ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਗਰਮੀ ਹੈਗੀ ਬਹੁਤ ਜ਼ਿਆਦਾ, ਹੱਦੋਂ ਵੱਧ ਗਰਮੀ ਪੈ ਰਹੀ ਹੈ। ਹੁਣ ਜਿਹੜੇ ਟਾਈਮ 6 ਵੱਜ ਗਏ ਸ਼ਾਮ ਦੇ, ਆਪਣੇ ਮਿਸਤਰੀ ਵੀ ਲੱਗੇ ਹੋਏ ਆ। ਹੁਣ ਮੈਂ ਇਹ ਬਣਾਇਆ ਸੀਗਾ ਕਸਟਰਡ। ਦੇਖੋ ਜਿੱਦਾਂ ਡਰਾਈ ਫਰੂਟ ਵਗੈਰਾ ਹਨਾ ਸਾਰੇ ਪਾਏ ਆ, ਚੈਰੀਆਂ ਵੀ ਪਾਈਆਂ ਹੋਈਆਂ, ਫਿਰ ਬਾਅਦ ਚੋਂ ਆਪਾਂ ਉੱਪਰ ਵੀ ਪਾਵਾਂਗੇ ਤੇ ਫਿਰ ਇਹ ਥਿੱਕ ਥੋੜਾ ਗਾੜਾ ਜਿਹਾ ਥਿੱਕ ਜਿਹਾ ਹੋ ਜਾਂਦਾ, ਗਾੜਾ ਜਿਹਾ ਬਣ ਜਾਂਦਾ। ਜਿਵੇਂ ਕਾਜੂ ਬਦਾਮ ਵਗੈਰਾ ਮੈਂ ਗ੍ਰਾਈਂਡ ਕਰਕੇ ਰੱਖੇ ਹੋਏ ਆ ਹਨਾ, ਕਿਉਂਕਿ ਅਸੀਂ ਬਣਾਉਂਦੇ ਹੀ ਰਹਿੰਦੇ ਹਾਂ। ਇਹ ਐ ਨਹੀਂ ਪਤਾ ਰੋਜ਼ ਹੀ ਬਣੇ, ਨਹੀਂ ਦੂਜੇ ਤੀਜੇ ਦਿਨ ਤਾਂ ਬਣਦਾ ਹੀ ਬਣਦਾ ਗਰਮੀ ਦੇ ਹਿਸਾਬ ਨਾਲ। ਤੇ ਹੁਣ ਅੱਜ ਜਿਹੜਾ ਹੈਗਾ ਆਉਣਾ ਹੈਗਾ ਜੀ ਮੇਰੇ ਭਾਈ ਭਰਜਾਈ ਨੇ ਸੰਧਾਰਾ ਲੈ ਕੇ, ਕਿਉਂਕਿ ਹੁਣ ਉਹ ਆਥਣ ਦੇ ਟਾਈਮ ਆ ਰਹੇ ਨੇ। ਪਹਿਲਾਂ ਉਹ ਆਪਦੀ ਡਿਊਟੀ ਜਾ ਕੇ ਆਈ ਹੈ ਤੇ ਹੁਣ ਜਦੋਂ ਡਿਊਟੀ ਤੋਂ ਆ ਕੇ ਫਿਰ ਘਰੇ ਪਾਪਾ ਜੀ ਦੀ ਰੋਟੀ ਟੁੱਕ ਬਣਾ ਕੇ ਧਾਰਾਂ ਚੋ ਕੇ ਹੁਣ ਉਹ ਆਉਣਗੇ। ਫਿਰ ਦੇਖੋ ਕਹਿੰਦੇ ਨੇੜੇ ਹੀ ਹੈ ਵੈਸੇ, ਜੇ ਮੁੜਨਾ ਉਹ ਮੁੜ ਜਾਣਗੇ, ਕਹਾਂਗੇ ਤਾਂ ਸਹੀ ਰਹਿਣ ਨੂੰ, ਕਿਉਂਕਿ ਮੱਝਾਂ ਸੂਈਆਂ ਹੋਈਆਂ ਨੇ ਘਰੇ ਹਨਾ, ਫਿਰ ਧਾਰਾਂ ਵਗੈਰਾ ਦਾ ਔਖਾ ਹੋ ਜਾਂਦਾ। ਜਿਹੜੇ ਪਾਪਾ ਧਾਰਾਂ ਵਗੈਰਾ ਨਹੀਂ ਚੋਂਦੇ, ਮੇਰਾ ਭਰਾ ਹੀ ਚੋਂਦਾ ਆ, ਤੇ ਉਹ ਫਿਰ ਹੁਣ ਵੀ ਉਹ ਤਾਂ ਵਿਚਾਰਾ ਧਾਰਾਂ ਚੋ ਕੇ ਆਊ। ਮੈਂ ਤਾਂ ਕਿਹਾ ਸੀਗਾ ਦਿਨੇ ਆ ਜਿਓ, ਕਹਿੰਦੇ ਫਿਰ ਉੱਥੇ ਦੁਕਾਨ ਤੇ ਔਖਾ, ਪਹਿਲਾਂ ਮੈਂ ਉਹਦੀ ਡਿਊਟੀ ਕਰਕੇ ਆਉਂਦੀ ਹੈ। ਦੁੱਧ ਵੀ ਮੇਰਾ ਨਿਕਲ ਗਿਆ ਸੀ, ਬਚਿਆ ਹੀ ਹੈ ਦੁੱਧ ਨੂੰ ਮੈਂ ਉਬਾਲੀ ਦੇਤੀ। ਮੈਂ ਕਿਹਾ ਚਲੋ ਫਿਰ ਬਿੰਦ ਝੱਟ ਕੋਲ ਹੀ ਬੈਠਾਂਗੇ। ਸਬਜ਼ੀਆਂ ਬਣਾ ਲਈਆਂ ਮੈਂ ਦੋ, ਤੇ ਇਹ ਮੈਂ ਹੁਣ ਫਰਿੱਜ 'ਚ ਲਾਉਣ ਲੱਗੀ ਹਾਂ, ਠੰਡਾ ਹੋ ਜਾਊਗਾ ਹਨਾ। ਰੋਟੀ ਖਵਾ ਕੇ ਤੋਰਾਂਗੇ ਆਪਾਂ, ਕਿਉਂਕਿ ਆਥਣ ਹੋਇਆ ਪਿਆ ਹਨਾ। 6 ਵਜੇ ਤੋਂ ਬਾਅਦ ਤਾਂ ਫਿਰ ਰੋਟੀ ਦਾ ਟਾਈਮ ਹੋ ਹੀ ਜਾਂਦਾ। ਪਹਿਲਾਂ ਬਿੰਦ ਝੱਟ ਗੱਲਾਂ ਬਾਤਾਂ ਮਾਰਾਂਗੇ। ਹੁਣ ਠੰਡਾ ਹੋ ਗਿਆ, ਇਹਨੂੰ ਆਪਾਂ ਫਰਿੱਜ 'ਚ ਰੱਖ ਦਿੰਦੇ ਹਾਂ। ਇੱਧਰ ਦੇਖੋ, ਇਹ ਮੈਂ ਬਣਾਏ ਨੇ ਕਰੇਲੇ। ਪਹਿਲਾਂ ਮੈਨੂੰ ਇਹ ਸੀਗਾ ਕਿ ਦੁਪਹਿਰੇ ਆਉਣਗੇ ਉਹ। ਇਹ ਮੈਂ ਵਾੜ ਕਰੇਲੇ ਬਣਾਏ ਆ ਤੇ ਇਹ ਆਪਾਂ ਨੇ ਆਲੂ ਫਲੀਆਂ ਬਣਾਈਆਂ, ਇਹ ਮੈਂ ਹੁਣ ਬਣਾਈਆਂ ਨੇ। ਇਹ ਪਹਿਲਾਂ ਮੈਂ ਦੁਪਹਿਰੇ ਬਣਾ ਲਿਆ ਸੀਗਾ। ਇੱਕ ਆਪਣਾ ਰਾਇਤਾ ਹੋ ਜਾਊਗਾ, ਕਸਟਰਡ ਹੋ ਜਾਊਗਾ ਹਨਾ, ਤੇ ਨਾਲ ਮੈਂ ਚਟਣੀ ਵਗੈਰਾ ਕੁੱਟਦੀ ਹਾਂ, ਕਿਉਂਕਿ ਅਸੀਂ ਗਰਮੀ ਦੇ ਵਿੱਚ ਚਟਣੀ ਡੇਲੀ ਕੁੱਟਦੇ ਹੀ ਕੁੱਟਦੇ ਹਾਂ। ਸਵੇਰੇ ਫਿਰ ਜਿੱਦਾਂ ਹਾਜ਼ਰੀ ਰੋਟੀ ਨਾਲ ਖਾਂਦੇ ਹਾਂ ਹਨਾ। ਅੱਜ ਚਟਣੀ ਖਤਮ ਹੋ ਗਈ ਸੀਗੀ, ਹੁਣ ਨਾਲੇ ਚਟਣੀ ਕੁੱਟਦੇ ਹਾਂ ਹਰੀਆਂ ਮਿਰਚਾਂ ਤੇ ਪਿਆਜ਼ ਦੀ, ਤੇ ਪੁਦੀਨਾ ਵੀ ਪਾ ਲੈਂਦੇ ਹਾਂ ਕਈ ਵਾਰੀ, ਆਪਣੇ ਘਰ ਹੀ ਲੱਗਿਆ ਹੋਇਆ ਪੁਦੀਨਾ। ਹੁਣ ਨਾਲੇ ਆਪਾਂ ਨੇ ਦੁੱਧ ਨੂੰ ਉਬਾਲੀ ਦੇਤੀ, ਨਾਲੇ ਦੇਖੋ ਮੈਂ ਆਟਾ ਵਗੈਰਾ ਗੁੰਨ ਲਿਆ। ਦੇਖੋ ਆਟਾ ਗੁੰਨ ਕੇ ਮੈਂ ਢੱਕਤਾ ਸੀਗਾ ਤੇ ਆਟਾ ਗੁੰਨ ਲਿਆ। ਇੱਥੇ ਮੈਂ ਬੋਰੀ ਤੇ ਧਰ ਕੇ ਪਰਾਤ ਆਟਾ ਗੁੰਨਦੀ ਹੁੰਦੀ ਹਾਂ, ਨਹੀਂ ਫਿਰ ਪਰਾਤ ਨੀਚੇ ਬਹੁਤ ਜ਼ਿਆਦਾ ਘਸ ਜਾਂਦੀ ਹੈ। ਮੈਂ ਬੋਰੀ ਤੇ ਧਰ ਕੇ ਆਟਾ ਗੁੰਨਦੀ ਹਾਂ। ਆਟਾ ਆਪਣਾ ਗੁੰਨਿਆ ਪਿਆ, ਢੱਕਤਾ ਸੀਗਾ ਮੈਂ ਮੱਖੀਆਂ ਲੱਗਣ ਤੋਂ, ਤੇ ਹੁਣ ਮੈਂ ਇਹਨੂੰ ਫਰਿੱਜ 'ਚ ਧਰ ਦੂੰ। ਹੁਣ ਆਪਾਂ ਉਹਨਾਂ ਦੀ ਵੇਟ ਕਰਦੇ ਹਾਂ। ਮੈਂ ਪਹਿਲਾਂ ਨਹਾ ਕੇ ਆਉਂਦੀ ਹਾਂ। ਬਹੁਤ ਜ਼ਿਆਦਾ ਦੇਖੋ ਭਿੱਜੀ ਪਈ ਹਾਂ ਗਰਮੀ ਦੇ ਨਾਲ, ਪੂਰੀ ਗਰਮੀ ਚੂੰ ਰਹੀ ਹੈ, ਬਹੁਤ ਜ਼ਿਆਦਾ ਗਰਮੀ ਆਈ ਪਈ ਹੈ। ਤੇ ਹੁਣ ਪਹਿਲਾਂ ਆਪਾਂ ਨਹਾ ਕੇ ਆਉਂਦੇ ਹਾਂ, ਕੱਪੜੇ ਬਦਲਦੇ ਹਾਂ, ਫਿਰ ਚਲੋ ਰੋਟੀ ਤਾਂ ਬਣ ਜੂਗੀ। ਹੁਣ ਮੈਂ ਇਹਨੂੰ ਧਰਿਆ ਵਾਂ ਫਰਿੱਜ ਦੇ ਵਿੱਚ।
ਲਓ ਜੀ, ਆ ਗਿਆ ਆਪਣਾ ਸੰਧਾਰਾ। ਕਾਫੀ ਹਨੇਰਾ ਹੋ ਗਿਆ ਸੀਗਾ, 8 ਵੱਜਣ ਵਾਲੇ ਸੀਗੇ। ਕਾਫੀ ਟਾਈਮ ਦੇ ਅਸੀਂ ਉਡੀਕਦੇ ਸੀਗੇ, ਪਹੁੰਚੇ ਨੇ ਹੁਣ। ਤੇ ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ ਕਿਉਂਕਿ ਹਨੇਰਾ ਬਹੁਤ ਸੀਗਾ, ਤੁਹਾਨੂੰ ਪਤਾ ਹੀ ਲੱਗਦਾ ਹੋਏਗਾ। ਚਲੋ ਜੀ, ਧੀਆਂ ਜਿਹੜਾ ਹੈਗਾ ਸੰਧਾਰੇ ਨਹੀਂ ਉਡੀਕਦੀਆਂ, ਜ਼ਿਆਦਾਤਰ ਆਪਦੇ ਭੈਣ ਭਾਈ ਨੂੰ ਉਡੀਕਦੀਆਂ ਹੁੰਦੀਆਂ ਨੇ, ਹੈ ਨਾ। ਜਦੋਂ ਮਿਲਣ ਆਉਂਦੇ ਨੇ ਭੈਣ ਭਾਈ, ਬਹੁਤ ਵਧੀਆ ਲੱਗਦਾ ਆ। ਲਓ ਜੀ, ਹੁਣ ਇਹ ਮਾਰਨਿੰਗ ਦੀ ਵੀਡੀਓ ਦੂਸਰੇ ਦਿਨ ਦੀ, ਤੇ ਆਪਣੇ ਜਿੱਦਾਂ ਮਿਸਤਰੀ ਲੱਗੇ ਹੋਏ ਆ ਹਨਾ, ਕੰਮ ਚੱਲ ਰਿਹਾ। ਰਾਤ ਜਿਹੜਾ ਹੈਗਾ ਵੀਰੇ ਹੋਰੀ 9:30 ਵਜੇ ਵਾਪਸ ਮੁੜ ਗਏ ਸੀਗੇ, ਕਿਉਂਕਿ ਕਹਿੰਦੇ ਘਰੇ ਨਹੀਂ ਸਰਦਾ ਹੈਗਾ। ਫਿਰ ਇਕੱਲੇ ਪਾਪਾ ਹੀ ਸੀਗੇ ਘਰੇ, ਹੈ ਨਾ। ਅਸੀਂ ਤਾਂ ਕਾਫੀ ਕਿਹਾ ਸੀਗਾ ਵੀ ਰਹੋ, ਚਲੋ ਜਲਦੀ ਵਗ ਜਿਓ, ਕਿਉਂਕਿ 10 ਕੁ ਮਿੰਟਾਂ ਦਾ ਰਸਤਾ ਹੀ ਹੈ ਸਾਡਾ। ਮੇਰੇ ਪੇਕੇ ਜਿਹੜੇ ਹੈਗੇ ਨੇੜੇ ਹੀ ਨੇਗੇ। ਤੇ ਚਲੋ ਜੀ, ਭੈਣ ਭਾਈ ਜਦੋਂ ਮਿਲਣ ਆਉਂਦੇ ਨੇ, ਹੈ ਨਾ, ਵਧੀਆ ਲੱਗਦਾ। ਤੇ ਮੈਨੂੰ ਨਹੀਂ ਲੱਗਦਾ ਕੋਈ ਵੀ ਧੀਆਂ, ਹੈ ਨਾ, ਸੰਧਾਰੇ ਦੀ ਵੇਟ ਕਰਦੀਆਂ ਹੁੰਦੀਆਂ ਨੇ, ਕਿਉਂਕਿ ਸੰਧਾਰੇ ਦੇ ਬਹਾਨੇ ਭੈਣ ਭਾਈ ਨੂੰ ਪੇਕਿਆਂ ਨੂੰ ਮਿਲਣ ਦਾ ਹੁੰਦਾ ਹੈ ਚਾਅ, ਹੈ ਨਾ, ਧੀਆਂ ਨੂੰ। ਕਿਉਂਕਿ ਧੀਆਂ ਆਪਦੇ ਘਰੇ ਕਿੰਨੀਆਂ ਵੀ ਔਖੀਆਂ ਹੋਣ ਜੀ, ਕਦੇ ਵੀ ਪੇਕਿਆਂ ਨੂੰ ਆਪਦਾ ਦੁੱਖ ਨਹੀਂ ਸੁਣਾਉਂਦੀਆਂ ਹੁੰਦੀਆਂ, ਹੈ ਨਾ। ਤੇ ਫਿਰ ਵੀ ਧੀਆਂ ਹਮੇਸ਼ਾ ਇਹੀ ਕਹਿੰਦੀਆਂ ਨੇ ਕਿ ਠੀਕ ਆ। ਬਾਕੀ ਮੇਰਾ ਤਾਂ ਸੁਭਾਅ ਐਵੇਂ ਦਾ ਹੀ ਹੈ ਜੀ, ਆਪਦੇ ਘਰੇ ਔਖ ਕੱਟ ਲਈ, ਸੌਖ ਕੱਟ ਲਈ, ਕਦੇ ਵੀ ਕਿਸੇ ਭੈਣ ਭਾਈ ਨੂੰ ਕਦੇ ਦੁੱਖ ਨਹੀਂ ਦਿੱਤਾ ਹੈਗਾ। ਤੇ ਬਾਕੀ ਭੈਣਾਂ ਸਾਰੀਆਂ ਹੀ ਐਵੇਂ ਦੀਆਂ ਹੁੰਦੀਆਂ ਨੇ ਜੀ, ਭਾਈਆਂ ਨੂੰ ਕਦੇ ਵੀ ਦੁੱਖ ਦੇ ਕੇ ਰਾਜੀ ਨਹੀਂ ਹੁੰਦੀਆਂ। ਉਹ ਵਾਲੀ ਕੰਧ ਬਹੁਤ ਜ਼ਿਆਦਾ ਬੁਰੀ ਲੱਗਦੀ ਸੀਗੀ, ਹੁਣ ਉਹਦੇ 'ਤੇ ਪਲਾਸਟਰ ਹੋ ਰਿਹਾ। ਬਾਕੀ ਆਪਣੇ ਸਾਰਾ ਨਿਬੜ ਗਿਆ ਸੀਗਾ। ਕੁਲਵਿੰਦਰ ਜੀ ਦੇਖੋ ਕੰਧ ਤਰ ਕਰਕੇ ਦੇ ਰਹੇ ਨੇ ਉਹਨਾਂ ਨੂੰ ਪਾਣੀ ਨਾਲ। ਪਿੱਛੇ ਜਿਹੜਾ ਹੈਗਾ ਮਿਸਤਰੀ ਪਲਾਸਟਰ ਕਰ ਰਿਹਾ। ਇਹ ਕੰਧ ਇੱਧਰ ਤੱਕ, ਧੁਰ ਤੱਕ ਆਪਾਂ ਨੇ ਜਿਹੜੀ ਹੈਗੀ ਹੋਰ ਉੱਚੀ ਕਰਨੀ ਹੈ, ਕਿਉਂਕਿ ਉੱਧਰਲੇ ਪਾਸੇ ਤਾਂ ਬਹੁਤ ਜ਼ਿਆਦਾ ਉੱਚੀ ਹੈਗੀ, ਆਪਣੇ ਕਣੀ ਜਿਹੜਾ ਬਹੁਤ ਜ਼ਿਆਦਾ ਭਰਤ ਪਿਆ ਹੋਇਆ ਹੈ ਨਾ, ਤੇ ਇੱਧਰੋਂ ਨੀਵੀਂ ਰਹਿ ਗਈ ਕੰਧ। ਹੁਣ ਅਸੀਂ ਇੱਧਰੋਂ ਉੱਚੀ ਕਰਨੀ ਹੈ, ਨਾਲੇ ਇਹਦੇ ਉੱਪਰ ਹੋਰ ਰਦੇ ਲਾ ਦੇਣਗੇ। ਆਹ ਦੇਖੋ, ਬਾੜੀ ਦੇ ਓਹਲੇ ਓਹਲੇ ਸਾਰੇ ਕੰਧ ਹੈਗੀ, ਧੁਰ ਤੱਕ, ਹੋ ਤੱਕ ਕੰਧ ਹੈਗੀ, ਉੱਥੇ ਤੱਕ ਤਾਂ। ਆਹ ਦੇਖੋ, ਹੋ ਉੱਥੇ ਤੱਕ ਤਾਂ ਕੰਧ ਜਿਹੜੀ ਹੈਗੀ, ਇੱਥੇ ਤੱਕ ਤਾਂ ਉੱਚੀ ਹੈਗੀ, ਇੱਧਰੋਂ ਥੋੜ੍ਹੀ ਜਿਹੀ ਉੱਚੀ ਕਰਨੀ ਹੈ। ਹੁਣ ਆਪਾਂ ਇਹਦਾ ਜਿਹੜਾ ਹੈਗਾ ਪਲਾਸਟਰ ਕਰ ਦਾਂਗੇ, ਸਾਰੀ ਸਾਫ਼ ਸਫਾਈ ਹੋ ਜੂ। ਜਿਹੜਾ ਵਿਹੜੇ 'ਚ ਖੰਡਿਆਰ ਜਿਹਾ ਪਿਆ, ਚਲੋ ਇਹ ਵੀ ਨਿਕਲ ਜੂ। ਆ ਦੇਖੋ, ਬਰੇਤੀ ਪਈ ਹੈ ਕਿੱਦਾਂ ਦੀ ਆ, ਢੱਕ ਢੱਕ ਰੱਖੀ ਹੈ, ਹਨੇਰੀਆਂ ਆਉਂਦੀਆਂ ਤੇ ਹਨਾ ਉੱਡਦੀ ਤੀ ਸਾਰੀ। ਕਿਉਂਕਿ ਹੁਣ ਖੇਤ ਦਾ ਵੀ ਕੰਮ ਚੱਲ ਰਿਹਾ ਹੈ ਨਾ, ਆਪਣੇ ਜੀਰੀ ਲਾਉਣੀ ਹੈ। ਟਰੈਕਟਰ ਫਿਰ ਧੋ ਕੇ ਅੰਦਰ ਲਾ ਦਾਂਗੇ। ਹੁਣ ਟਰੈਕਟਰ ਆਪਣਾ ਬਾਹਰ ਖੜ੍ਹਾ ਆ, ਇਹਦੇ 'ਤੇ ਜਿਹੜਾ ਹੈਗਾ ਆਪਾਂ ਆਹ ਦੇਖੋ ਫਿਰ ਧਵਾ ਕੇ ਅੰਦਰ ਲਾ ਦਾਂਗੇ। ਉੱਧਰ ਦੇਖਦੇ ਆ ਵੀ ਕੀ ਕੀ ਕਰਨਾ, ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਉੱਧਰ ਕੁਛ ਹੋਰ ਵੀ ਕਰਨਾ ਹੈ ਆਪਾਂ ਉਹ ਕੰਧ ਕੋਲ, ਕੰਧ ਦੇ ਲਵੇ ਲਵੇ, ਤੇ ਸਾਰਾ ਨਾਲ ਦੀ ਨਾਲ ਦੱਸਾਂਗੇ ਤੁਹਾਨੂੰ, ਹਨਾ। ਚਲੋ ਜਿਹੜਾ ਵੱਡੀ ਗੱਲ ਹੈ, ਹਨਾ, ਜਦੋਂ ਮਥਿਆ ਹੁੰਦਾ ਉਦੋਂ ਹੀ ਬਣਦਾ ਆ, ਜਦੋਂ ਪਰਮਾਤਮਾ ਨੇ ਜਿਹੜਾ ਕੁਛ ਲਿਖਿਆ ਹੋਇਆ। ਆਹ ਦੇਖੋ, ਸਾਰੀ ਕੋਠੀ ਆਪਣੀ ਬਣ ਗਈ ਸੀਗੀ, ਬਸ ਇਹਦੇ ਵਿੱਚ ਵੀ ਪੱਥਰ ਲਾਉਣ ਵਾਲਾ ਰਹਿੰਦਾ ਆ। ਉਹ ਜਿਹੜੇ ਹੈਗੇ ਯੂਪੀ ਦੇ ਵਿੱਚੋਂ ਆਏ ਹੋਏ ਨੇ ਬਈ, ਵੀਰੇ ਜਿਹੜੇ ਪੱਥਰ ਲਾਉਣ ਆਏ ਆ ਜਿਨ੍ਹਾਂ ਨੇ ਆਪਣੇ, ਤੇ ਹੁਣ ਉਹ ਵਿਆਹ ਗਏ ਹੋਏ ਨਾ। ਪਹਿਲਾਂ ਆਏ ਸੀਗੇ, ਚਾਚਾ ਜੀ ਕੇ ਲਾ ਗਏ, ਫਿਰ ਵਿੱਚ ਦੀ ਉਹ ਕਿਸੇ ਦੇ ਹੋਰ ਵਗ ਗਏ, ਉਦੋਂ ਸਾਨੂੰ ਥੋੜ੍ਹਾ ਜਿਹਾ ਡਿੱਕਾ ਹੋ ਗਿਆ। ਤੇ ਹੁਣ ਸਾਡੇ ਆਉਣਗੇ। ਆਹ ਦੇਖੋ, ਰੋੜੀ ਵਗੈਰਾ ਸਾਰੀ ਪਾਈ ਪਈ ਹੈ ਸਾਰੀ ਕੋਠੀ ਦੇ ਵਿੱਚ।
ਹੁਣ ਮੈਂ ਇੱਥੇ ਸਾਰਾ ਨਾਲ ਦੀ ਨਾਲ ਝਾੜੂ ਪੋਚੇ ਦਾ ਵੀ ਨਿਬੇੜ ਦੂੰਗੀ ਜੀ। ਝਾੜੂ ਲਾ ਰਹੀ ਤੀ ਨਾਲ ਦੀ ਨਾਲ ਜਿਹੜਾ ਹੈਗਾ, ਕਿਉਂਕਿ ਮਿਸਤਰੀਆਂ ਨੂੰ ਕਦੇ ਚਾਹ ਕਰਤੀ, ਕਦੇ ਪਾਣੀ ਦੇ ਦਿਓ, ਠੰਡਾ ਪਾਣੀ ਦੇ ਦਿਓ, ਗਰਮੀ ਬਹੁਤ ਜ਼ਿਆਦਾ ਹੈ ਨਾ, ਉਹਦੇ ਕਰਕੇ ਠੰਡਾ ਪਾਣੀ ਪੀਂਦੇ ਪੀਂਦੇ। ਵੈਸੇ ਤਾਂ ਕੈਂਪਰ ਭਰ ਦਿੰਦੇ ਹੁੰਦੇ ਹਾਂ, ਕੈਂਪਰ ਵੀ ਜਿਹੜਾ ਜਲਦੀ ਖਾਲੀ ਹੋ ਜਾਂਦਾ, ਫਿਰ ਦੁਬਾਰਾ ਬਰਫ਼ ਪਾਉਣੀ, ਫਿਰ ਭਰਨਾ। ਹੁਣ ਮੈਂ ਇੱਥੇ ਨਾਲ ਆਪਦਾ ਝਾੜੂ ਪੋਚਾ ਨਿਬੇੜਦੀ ਹਾਂ। ਸਿਲਾਈ ਦਾ ਬਹੁਤ ਘੱਟ ਕੰਮ ਨਿਬੜਦਾ ਆ ਹੁਣ। ਦੁਕਾਨਾਂ 'ਚ ਵੀ ਲਾਤਾ ਜੀ ਆਪਾਂ, ਦੋਨੇ ਕਮਰਿਆਂ 'ਚ ਵੀ ਲਾਤਾ। ਹੁਣ ਮੈਂ ਲਾਉਣੀ ਆ ਰਸੋਈ ਦੇ ਵਿੱਚ, ਕਿਉਂਕਿ ਹੁਣ ਰਸੋਈ ਦੇ ਵਿੱਚ ਸਵੇਰੇ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਕੰਮ। ਦੇਖੋ, ਭਾਂਡੇ ਵਗੈਰਾ ਮਾਂਜ ਕੇ ਇੱਦਾਂ ਹੀ ਸੈਲਫਾਂ 'ਤੇ ਰੱਖਤੇ ਸੀਗੇ। ਹੁਣ ਮੈਂ ਸਾਰੇ ਟੋਕਰੇ ਦੇ ਵਿੱਚ ਚਿਣ ਦੂੰ, ਜਿਹੜਾ ਪੀਪਾ ਬਿਸਕੁਟਾਂ ਦਾ ਵੀ ਮੈਂ ਉੱਪਰ ਰੱਖਤਾ, ਤੇ ਜਿਹੜੀ ਚੱਕ ਧਰ ਜੀ ਉਹ ਵੀ ਕਰ ਦਾਂਗੇ ਨਾਲ ਦੀ ਨਾਲ, ਜਿਹੜਾ ਮਿਸਤਰੀਆਂ ਦਾ ਚਾਹ ਪਾਣੀ ਦਾ ਹੋ ਜਾਂਦਾ, ਨਾਲ ਦੀ ਨਾਲ ਰਸੋਈ 'ਚ ਸਾਫ਼ ਕਰਕੇ ਰਸੋਈ ਸਾਫ਼ ਕਰ ਦਿੰਦੇ ਹਾਂ। ਜਿਹੜੀ ਦੁਪਹਿਰ ਦੀ ਸਬਜ਼ੀ ਵਗੈਰਾ ਦਾ ਹੋ ਜਾਂਦਾ ਹੈ ਨਾ, ਦਾਲ ਸਬਜ਼ੀ ਕੁਛ ਵੀ ਬਣਾਉਣਾ ਹੁੰਦਾ ਦੁਪਹਿਰ ਦਾ, ਉਹ ਵੀ ਮੈਂ ਸਵੇਰੇ ਹੀ ਬਣਾ ਦਿੰਦੀ ਹੁੰਦੀ ਹਾਂ, ਕਿਉਂਕਿ ਦੁਪਹਿਰੇ ਫਿਰ ਰੋਟੀ ਖਾਂਦੇ ਨੇ ਜੀ ਸਾਰੇ ਜਾਣੇ, ਰੋਟੀ ਖਾਂਦੇ ਆ ਦਾਲ ਸਬਜ਼ੀ ਨਾਲ। ਸਵੇਰੇ ਅਸੀਂ ਜਿੱਦਾਂ ਹਾਜ਼ਰੀ ਰੋਟੀ ਬਣਾਉਣੇ ਹੁੰਦੇ ਆ ਹੈ ਨਾ, ਤੇ ਦਹੀਂ ਵਗੈਰਾ ਨਾਲ ਹੀ ਖਾ ਲੈਂਦੇ ਹਾਂ, ਮੱਖਣ ਦਹੀਂ ਲੱਸੀ ਨਾਲ। ਦੁਪਹਿਰ ਨੂੰ ਜਿਹੜਾ ਹੈਗਾ ਦਾਲ ਸਬਜ਼ੀ ਨਾਲ ਰੋਟੀ ਬਣਾਉਣੇ ਆ। ਹੁਣ ਦੇਖੋ, ਇੱਧਰ ਮੈਂ ਚਾਹ ਧਰਤੀ, ਇੱਕ ਪਾਸੇ ਲੋਂਡਾ ਧਰ ਲਿਆ। ਅੱਜ ਮੈਂ ਸਬਜ਼ੀ ਵੀ ਬਣਾਉਣੀ ਆ ਭਿੰਡੀਆਂ ਦੀ, ਨਾਲ ਦੀ ਨਾਲ ਮੈਂ ਇੱਧਰ ਸਬਜ਼ੀ ਬਣੀ ਜਾਊ, ਨਾਲ ਚਾਹ ਬਣਾ ਲਈ। ਆਹ ਦੇਖੋ ਜੀ, ਆਪਣੀ ਚਾਹ ਬਣ ਗਈ, ਮਿਸਤਰੀਆਂ ਨੂੰ ਪਾ ਕੇ ਦਿੰਨੇ ਆ। ਤੇ ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਹ ਦੇਖੋ, ਆਪਣੀ ਸਬਜ਼ੀ ਵੀ ਬਣ ਗਈ। ਸਬਜ਼ੀ ਵੀ ਜਿਹੜੀ ਹੈਗੀ ਬਣ ਗਈ। ਚਲੋ ਹੈ ਨਾ, ਆਟਾ ਵੀ ਗੁੰਨ ਦਾਂਗੇ ਦੁਪਹਿਰ ਵਾਲਾ, ਆਟਾ ਵਾਲਾ ਗੁੰਨ ਕੇ, ਕਿਉਂਕਿ 2-3 ਘੰਟਿਆਂ ਦਾ ਕੋਈ ਫਰਕ ਨਹੀਂ ਪੈਂਦਾ, 1 ਕੁ ਵਜੇ ਬਣਾਉਣੇ ਹੁੰਦੇ ਆ। ਤੇ ਆਟਾ ਗੁੰਨ ਕੇ ਆਪਾਂ ਫਰਿੱਜ 'ਚ ਲਾ ਦਾਂਗੇ। ਫਿਰ ਜਿਹੜਾ ਹੈਗਾ ਰੋਟੀ ਦੁਪਹਿਰੇ ਬਣਾਉਣੀ ਬਹੁਤ ਸੌਖੀ ਹੈ ਜੀ, ਕਿਉਂਕਿ ਜੇ ਰੋਟੀ ਸਬਜ਼ੀ ਬਣਾਉਣੀ ਹੋਵੇ ਫਿਰ ਬਹੁਤ ਜ਼ਿਆਦਾ ਗਰਮੀ ਬਹੁਤ ਜ਼ਿਆਦਾ, ਉਹਦੇ ਕਰਕੇ ਔਖਾ ਹੈਗਾ। ਕੱਲੀ ਰੋਟੀ ਤਾਂ ਜਿਹੜੀ ਹੈਗੀ ਦੁਪਹਿਰੇ ਬਣ ਜਾਂਦੀ ਹੈ, ਚਲੋ ਫਿਰ ਨਾਲੇ ਜਿਹੜੀ ਹੈਗੀ ਮਿਸਤਰੀਆਂ ਦੀ ਚਾਹ ਕਰਦੇ ਹੁੰਦੇ ਆ 2 ਕੁ ਵਜੇ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ।